ਆ ਚੱਲਣ ਦੇ ਨਾ ਟੈਂਕੀ ਉੱਤੇ।
ਆ ਜੀ 7 ਵੱਜੇ ਪਏ, 7 ਤੋਂ ਉੱਤੇ ਆ ਜੀ। ਆਪਣੇ ਸੀਵਰਮੈਨ ਹਜੇ ਤੱਕ ਸ਼ਹਿਰ ਦੀ ਸੇਵਾ ਕਰਦੇ ਆ ਤੇ ਹਜੇ ਤੱਕ ਸਫਾਈ ਸੇਵਕ ਸੀਵਰਮੈਨ ਆਪਣੇ ਆ ਦੇਖ ਡਿਊਟੀਆਂ ਤੇ ਹਜੇ 7:30 ਵਜੇ ਤੱਕ ਪੂਰੀ ਸ਼ਹਿਰ ਦੀ ਤਨਦੇਹੀ ਨਾਲ ਕੰਮ ਕਰ ਰਹੇ ਆ। ਔਰ ਜੋ ਵੀ ਬਾਰਿਸ਼ ਦਾ ਟਾਈਮ ਹੁਣ ਦਿਖਦਾ ਹੀ ਹੈ ਵੀ ਜੋ ਵੀ ਪਬਲਿਕ ਨੂੰ, ਤਲਵੰਡੀ ਸਾਬੋ ਨੂੰ ਜੋ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦੇਣਗੇ, ਕਿਉਂਕਿ ਆਪਦੀ ਤਨੋਂ ਮਨੋਂ ਡਿਊਟੀਆਂ ਇਹ ਕਰ ਰਹੇ ਆ, ਕਿਉਂਕਿ 7:30 ਹੋ ਚੁੱਕੇ ਆ। ਬੱਦਲ ਕੰਨੀ ਦੇਖ ਲਓ ਜੀ, ਪੂਰਾ ਚੜ੍ਹਿਆ ਹੋਇਆ। ਨਗਰ ਕੌਂਸਲ ਵੱਲੋਂ ਜੋ ਵੀ ਡਿਊਟੀਆਂ ਲਾਈਆਂ ਗਈਆਂ, ਤਨ ਮਨ ਧਨ ਨਾਲ ਡਿਊਟੀਆਂ ਕਰ ਰਹੇ ਆ। ਆ ਨਗਰ ਕੌਂਸਲ ਦੀ ਟੈਂਕੀਆਂ ਵੀ ਖੜੀਆਂ ਤੇ ਸਾਧਨ ਸਾਰੇ ਖੜੇ ਆ, ਆਪਦੀ ਡਿਊਟੀਆਂ ਪੂਰੀ ਤਨ ਮਨ ਨਾਲ ਹੀ ਕਰ ਰਹੇ ਆ। ਤੇ ਨਗਰ ਕੌਂਸਲ ਤਲਵੰਡੀ ਸਾਬੋ ਔਰ ਪਬਲਿਕ ਨੂੰ ਅਸੀਂ ਪ੍ਰਧਾਨ ਤੌਰ ਤੇ ਮੈਂ ਬੇਨਤੀ ਕਰਦਾ, ਜੋ ਵੀ ਤੁਸੀਂ ਆਪਦੇ ਗੋਹਾ ਜਾਂ ਬੋਤਲਾਂ ਜਾਂ ਕੁਛ ਵੀ ਤੁਸੀਂ ਸੀਵਰ 'ਚ ਸੁੱਟਦੇ ਹੋ, ਬੇਨਤੀ ਹੈ ਵੀ ਇਹ ਕਿਰਪਾ ਕਰਕੇ ਨਾ ਕਰਿਆ ਕਰੋ, ਕਿਉਂਕਿ ਇੱਕ ਦੀ ਗਲਤੀ ਇਹ ਸਾਰੇ ਸ਼ਹਿਰ ਨੂੰ ਬੰਦ ਕਰ ਦਿੰਦੇ ਆ। ਕੂੜਾ ਕਰਕਟ ਜਿੰਨਾ ਵੀ ਹੁੰਦਾ ਹੈ, ਤੇ ਪਰ ਸੀਵਰਮੈਨ ਆਪਣੀ ਤਨੋਂ ਮਨੋਂ ਡਿਊਟੀਆਂ, ਮੱਛਰ ਦਾ ਟਾਈਮ, ਅੱਜ ਕੱਲ੍ਹ ਬਿਮਾਰੀਆਂ ਦਾ ਵੀ ਹੈਗਾ, ਪਰ ਆਪਦੀ ਸੇਵਾ ਕਰਦੇ ਹੋਏ ਇਸ ਟਾਈਮ 7:30 ਹੋ ਚੁੱਕੇ ਆ, ਆਪਦੇ ਬੱਚਿਆਂ ਨੂੰ ਵੀ ਤੱਕ ਨਹੀਂ ਪਹੁੰਚੇ ਹਜੇ ਤੱਕ, ਪਰ ਤੁਹਾਡੀ ਸ਼ਹਿਰ ਦੀਆਂ ਸੇਵਾ ਤੇ ਹਜੇ ਤੱਕ ਡਿਊਟੀਆਂ ਤੇ ਖੜੇ ਆ। ਤੇ ਬੇਨਤੀ ਕਰਦਾ ਮੈਂ ਸਾਰਿਆਂ ਨੂੰ ਵੀ ਇਹਨਾਂ ਨੂੰ ਵੀ ਜੋ ਵੀ ਬਣਦੇ ਆ ਹੱਕਾਂ, ਜੋ ਇਹਨਾਂ ਦੇ ਚੀਜ਼ਾਂ ਹੁੰਦੀਆਂ, ਸਰਕਾਰਾਂ ਨੂੰ ਵੀ ਬੇਨਤੀ ਹੈ ਤੇ ਲੋਕਲ ਪ੍ਰਸ਼ਾਸਨ ਨੂੰ ਵੀ, ਜੋ ਇਹਨਾਂ ਦੀ ਹੱਕਾਂ ਚੀਜ਼ਾਂ ਹੈਗੀਆਂ ਉਹਨਾਂ ਨੂੰ ਤੁਰੰਤ ਦਿਆ ਜਾ ਕਰੇ, ਕਿਉਂਕਿ ਇਹ ਤਨ ਮਨ ਧਨ ਨਾਲ ਰਾਤ ਦਿਨ ਡਿਊਟੀਆਂ ਕਰਕੇ ਲੋਕਾਂ ਨੂੰ ਬਿਮਾਰੀਆਂ ਤੋਂ ਅਤੇ ਪਰੇਸ਼ਾਨੀਆਂ ਤੋਂ, ਹਰ ਤਰ੍ਹਾਂ ਦੀਆਂ ਚੀਜ਼ਾਂ ਤੋਂ ਬਚਾਉਂਦੇ ਆ। ਫਿਰ ਇਸ ਕਰਕੇ ਲੋਕਾਂ ਨੂੰ ਵੀ ਅਸੀਂ, ਪਬਲਿਕ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਮੁਲਾਜ਼ਮਾਂ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਦੁਰਵਰਤੋਂ ਨਾ ਕਰਿਆ ਕਰੋ, ਕਿਉਂਕਿ ਇਹਨਾਂ ਦਾ ਸਹਿਯੋਗ ਤੁਸੀਂ ਦਿਓਗੇ ਫਿਰ ਹੀ ਸ਼ਹਿਰ ਆਪਣਾ ਸੁੰਦਰਤਾ ਰਹੂਗਾ, ਕਿਉਂਕਿ ਗੁਰੂ ਮਹਾਰਾਜ ਦੀ ਚਰਨ ਛੋਹ ਧਰਤੀ ਹੈ। ਅਸੀਂ ਤਨੋਂ ਮਨੋਂ ਦਿਲੋਂ ਅਸੀਂ ਇਹਨੂੰ ਸੁੰਦਰਤਾ ਰੱਖਾਂਗੇ ਤੇ ਤੁਸੀਂ ਸਾਡਾ ਸਹਿਯੋਗ ਦਿਆ ਕਰੋ ਜੀ। ਆ ਸਾਰੇ ਮੁਲਾਜ਼ਮ ਆਪਣੇ ਆ ਧਰਮਾ ਜੀ ਖੜਾ ਜੀ, ਆਪਣੇ ਡਰਾਈਵਰ ਸਾਹਿਬ ਖੜੇ ਆ, ਸੁੱਖੀ ਜੀ ਖੜੇ ਆ, ਸਿਕੰਦਰ ਜੀ, ਰੋਸ਼ਨ ਲਾਲ ਜੀ, ਭੋਲਾ ਜੀ, ਆ ਗੱਗਾ ਗਗਨਦੀਪ ਸਿੰਘ ਜੀ। ਆ ਦੇਖੋ ਜੀ, ਆਪਣੇ ਕੱਪੜੇ ਸਾਰੇ ਲਾਹ ਕੇ ਇਹਦੇ ਵਿੱਚ ਬੈਠੇ ਆ। ਪਰ ਧੰਨਵਾਦ ਜੀ ਮੁਲਾਜ਼ਮ ਸਾਥੀਓ ਤੁਹਾਡਾ ਵੀ, ਮੈਂ ਵੀ ਤੁਹਾਡਾ ਯੂਨੀਅਨ ਦਾ ਪ੍ਰਧਾਨ ਹੋਣ ਕਰਕੇ ਕਿਸੇ ਤਰ੍ਹਾਂ ਦੀ ਤੁਹਾਨੂੰ ਪਰੇਸ਼ਾਨੀ ਆਊਗੀ, 24 ਘੰਟੇ ਤੁਹਾਡੇ ਨਾਲ ਖੜਾ ਹੈ ਤੇ ਜੋ ਤੁਸੀਂ ਸੇਵਾ ਕਰਦੇ ਹੋ ਉਹ ਗੁਰੂ ਮਹਾਰਾਜ ਤੁਹਾਨੂੰ ਵਫਾਈ ਦੇਊਗਾ। ਧੰਨਵਾਦ ਜੀ।
ਭੰਨ ਦੇ, ਭੰਨ ਦੇ। ਨਹੀਂ ਫਿਰ ਮੈਂ ਆਉਣਾ। ਭੰਨ ਦੇ, ਸਾਰੀ ਭੰਨ ਦੇ। ਉਹ ਜੋੜ ਆ ਗਿਆ ਨਾ, ਜੋੜ ਤੇ ਨਹੀਂ ਭੰਨੀ ਜਾਂਦੀ ਨਾ। ਡਬਲ ਕਰ।
ਆਇਓ ਮਾੜਾ ਜਿਹਾ, ਇੱਕ ਵਾਰੀ ਆਇਓ ਮਾੜਾ ਜਿਹਾ, ਫੋਟੋ ਕਰ ਲਈਏ। ਆਇਓ, ਆਇਓ ਮਾੜਾ ਜਿਹਾ। ਉਹ ਰਮਨ ਨੇ ਗੁੱਸਾ ਕਰਨਾ ਬਾਅਦ ਚ, ਇਹਨੇ ਮੈਨੂੰ ਕਹਿਣਾ। ਆਇਓ ਮਾੜਾ ਜਿਹਾ। ਆਇਓ।
ਠੀਕ ਹੈ ਓਏ। ਓ, ਬਾਹਰ ਆ ਜਾ, ਬਾਹਰ ਆ ਜਾ।
ਬਾਹਰ, ਬਾਹਰ ਆ ਜਾ, ਬਾਹਰ।